ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੋਮਵਾਰ ਨੂੰ ਦੋ ਦਿਨ ਦੀ ਵਿਦੇਸ਼ੀ ਯਾਤਰਾ ਤੇ ਰੂਸ ਪਹੁੰਚੇ ਹਨ। ਰੂਸ ਵਿੱਚ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਵਾਗਤ ਨੇ ਪੂਰੀ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਮਾਸਕੋ ਵਿੱਚ ਉਹਨਾਂ ਨੇ ਵਲਾਦੀਮੀਰ ਪੁਤਿਨ ਦੀ ਸਰਕਾਰੀ ਰਿਹਾਇਸ਼ ਤੇ ਉਹਨਾਂ ਨਾਲ ਮੁਲਾਕਾਤ ਕੀਤੀ। ਪੁਤਿਨ ਦੀ ਸਰਕਾਰੀ ਰਿਹਾਇਸ਼ ਤੇ ਸਿਰਫ ਉਹਨਾਂ ਦੇ ਬਹੁਤ ਖਾਸ ਲੋਕਾਂ ਨੂੰ ਹੀ ਸੱਦਾ ਦਿੱਤਾ ਜਾਂਦਾ ਹੈ। ਰਾਸ਼ਟਰਪਤੀ ਪੁਤਿਨ ਨੇ ਖੁਦ ਇਲੈਕਟ੍ਰਿਕ ਕਾਰ ਚਲਾ ਕੇ ਪ੍ਰਧਾਨ ਮੰਤਰੀ ਮੋਦੀ ਨੂੰ ਆਪਣੇ ਨਿਵਾਸ ਸਥਾਨ ਦੀ ਸੈਰ ਕਰਵਾਈ। ਇੱਥੋਂ ਤੱਕ ਕਿ ਆਪਣੀ ਅਸਤਬਲ ਵਿੱਚ ਲਿਜਾ ਕੇ ਘੋੜਿਆਂ ਦੀ ਕੁਲੈਕਸ਼ਨ ਵੀ ਉਹਨਾਂ ਨੇ ਨਰਿੰਦਰ ਮੋਦੀ ਨੂੰ ਦਿਖਾਈ। ਰਾਸ਼ਟਰਪਤੀ ਪੁਤਿਨ ਤੇ ਪ੍ਰਧਾਨ ਮੰਤਰੀ ਮੋਦੀ ਦੀ ਇਹ ਮੁਲਾਕਾਤ ਪੱਛਮੀ ਦੇਸ਼ਾਂ ਵਿੱਚ ਤਹਿਲਕਾ ਮਚਾ ਰਹੀ ਹੈ। ਦੋਨੋਂ ਹੀ ਵਿਸ਼ਵ ਨੇਤਾਵਾਂ ਨੇ ਜਿਸ ਗਰਮਜੋਸ਼ੀ ਨਾਲ ਇਹ ਮੀਟਿੰਗ ਕੀਤੀ ਹੈ, ਉਸ ਨਾਲ ਪੂਰੀ ਦੁਨੀਆ ਵਿੱਚ ਇਹ ਸੰਦੇਸ਼ ਛੱਡ ਦਿੱਤਾ ਹੈ ਕਿ ਰੂਸ ਅਤੇ ਭਾਰਤ ਦੀ ਦੋਸਤੀ ਸਭ ਤੋਂ ਗਹਿਰੀ ਹੈ ਤੇ ਚੀਨ ਤੇ ਅਮਰੀਕਾ ਵੀ ਇਸ ਦੋਸਤੀ ਵਿੱਚ ਨਹੀਂ ਆ ਸਕਦੇ। ਪ੍ਰਧਾਨ ਮੰਤਰੀ ਮੋਦੀ ਮੰਗਲਵਾਰ ਨੂੰ ਪੁਤਿਨ ਨਾਲ ਬਾਈਵੇਂ ਭਾਰਤ ਰੂਸ ਸਾਲਾਨਾ ਸਿਖਰ ਸੰਮੇਲਨ ਦੀ ਵੀ ਸਹਿ ਪ੍ਰਧਾਨਗੀ ਕਰ ਰਹੇ ਹਨ। ਮਾਸਕੋ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਰੂਸ ਨੂੰ ਭਾਰਤ ਦਾ ਹਰ ਮੌਸਮ ਵਿੱਚ ਭਰੋਸੇਮੰਦ ਦੋਸਤ ਦੱਸਿਆ ਤੇ ਪੁਤਿਨ ਦੀ ਅਗਵਾਈ ਦੀ ਜੰਮ ਕੇ ਸ਼ਲਾਘਾ ਕੀਤੀ। ਰੂਸ ਦੀ ਰਾਜਧਾਨੀ ਮਾਸਕੋ ਵਿੱਚ ਭਾਰਤੀ ਪ੍ਰਵਾਸੀਆਂ ਨੂੰ ਸੰਬੋਧਿਤ ਕਰਦੇ ਹੋਏ ਪੀਐਮ ਮੋਦੀ ਨੇ ਕਿਹਾ, ਤੁਸੀਂ ਸਾਰੇ ਭਾਰਤ ਤੇ ਰੂਸ ਦੇ ਸਬੰਧਾਂ ਵਿੱਚ ਨਵੀਆਂ ਉਚਾਈਆਂ ਲਈ ਯੋਗਦਾਨ ਪਾ ਰਹੇ ਹੋ। ਮੈਂ ਦੋਵਾਂ ਦੇਸ਼ਾਂ ਦੇ ਸਬੰਧਾਂ ਨੂੰ ਮਜ਼ਬੂਤ ਕਰਨ ਲਈ ਰਾਸ਼ਟਰਪਤੀ ਪੁਤਿਨ ਦੇ ਯਤਨਾਂ ਦੀ ਸ਼ਲਾਘਾ ਕਰਦਾ ਹਾਂ। ਅਸੀਂ ਦੋਵੇਂ ਹੁਣ ਤੱਕ ਸਤਾਰਾਂ ਵਾਰ ਮਿਲੇ ਹਾਂ ਤੇ ਇਹਨਾਂ ਸਾਰੀਆਂ ਮੀਟਿੰਗਾਂ ਨੇ ਸਾਡੇ ਵਿਚਕਾਰ ਆਪਸੀ ਵਿਸ਼ਵਾਸ ਅਤੇ ਸਤਿਕਾਰ ਵਿੱਚ ਵਾਧਾ ਕੀਤਾ ਹੈ। ਪ੍ਰਧਾਨ ਮੰਤਰੀ ਮੋਦੀ ਦੀ ਇਸ ਮਿਆਦ ਦੀ ਇਹ ਪਹਿਲੀ ਬਾਈਲੇਟਰਲ ਵਿਜ਼ਿਟ ਹੈ। ਮੋਦੀ ਨੇ ਆਪਣੇ ਸੰਬੋਧਨ ਵਿੱਚ ਅੱਗੇ ਐਲਾਨ ਕੀਤਾ ਕਿ ਭਾਰਤ ਨੇ ਰੂਸੀ ਸ਼ਹਿਰਾਂ ਕਾਜ਼ਾਨ ਅਤੇ ਯੈਕੇਟਰਿਨਬਰਗ ਵਿੱਚ ਦੋ ਨਵੇਂ ਕੌਂਸੂਲੇਟ ਖੋਲ੍ਹਣ ਦਾ ਫੈਸਲਾ ਕੀਤਾ ਹੈ, ਜਿਸ ਨਾਲ ਦੋਹਾਂ ਹੀ ਦੇਸ਼ਾਂ ਦਰਮਿਆਨ ਗਤੀਸ਼ੀਲਤਾ ਤੇ ਵਪਾਰ ਵਿੱਚ ਆਸਾਨੀ ਹੋਵੇਗੀ। ਪਿਛਲੇ ਸਾਲਾਂ ਵਿੱਚ ਭਾਰਤ ਦੀ ਤਰੱਕੀ ਨੂੰ ਯਾਦ ਕਰਦੇ ਹੋਏ ਮੋਦੀ ਨੇ ਕਿਹਾ ਕਿ ਉਹ ਆਪਣੇ ਇੱਕ ਸੌ ਚਾਲੀ ਕਰੋੜ ਨਾਗਰਿਕਾਂ ਦੀ ਤਾਕਤ ਵਿੱਚ ਵਿਸ਼ਵਾਸ ਕਰਦੇ ਹਨ, ਜੋ ਹੁਣ ਵਿਕਸਿਤ ਭਾਰਤ ਦੇ ਆਪਣੇ ਸੰਕਲਪ ਨੂੰ ਹਕੀਕਤ ਵਿੱਚ ਬਦਲਣ ਦਾ ਸੁਪਨਾ ਦੇਖ ਰਹੇ ਹਨ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਵਿਕਸਿਤ ਹੋ ਰਹੇ ਬਹੁਧਰੁਵੀ ਸੰਸਾਰ ਵਿੱਚ ਭਾਰਤ ਨੂੰ ਇੱਕ ਮਜ਼ਬੂਤ ਥੰਮ੍ਹ ਵਜੋਂ ਦੇਖਿਆ ਜਾ ਰਿਹਾ ਹੈ। ਭਾਰਤ ਉਹ ਦੇਸ਼ ਸੀ ਜਿਸ ਨੇ ਚੰਦਰਯਾਨ ਨੂੰ ਚੰਦਰਮਾ ਤੇ ਅਜਿਹੀ ਜਗ੍ਹਾ ਤੇ ਭੇਜਿਆ ਜਿੱਥੇ ਪਹਿਲਾਂ ਕੋਈ ਹੋਰ ਦੇਸ਼ ਨਹੀਂ ਭੇਜ ਸਕਿਆ ਅਤੇ ਡਿਜੀਟਲ ਲੈਣ ਦੇਣ ਲਈ ਸਭ ਤੋਂ ਭਰੋਸੇਮੰਦ ਮਾਡਲ ਦੇ ਨਾਲ ਲੋਕਾਂ ਦਾ ਲਾਭ ਉਠਾਇਆ। ਪੂਰਾ ਸੰਸਾਰ ਅੱਜ ਮੰਨਦਾ ਹੈ ਕਿ ਇੱਕੀਵੀਂ ਸਦੀ ਭਾਰਤ ਦੀ ਸਦੀ ਹੈ। ਭਾਰਤ ਨੂੰ ਬਹੁਧਰੁਵੀ ਸੰਸਾਰ ਦੇ ਵਿਕਾਸ ਵਿੱਚ ਇੱਕ ਮਜ਼ਬੂਤ ਥੰਮ੍ਹ ਵਜੋਂ ਦੇਖਿਆ ਜਾਂਦਾ ਹੈ। ਪੀਐਮ ਮੋਦੀ ਦੀ ਇਹ ਰੂਸੀ ਯਾਤਰਾ ਦੋਹਾਂ ਦੇਸ਼ਾਂ ਦੇ ਸਬੰਧਾਂ ਨੂੰ ਹੋਰ ਉਚਾਈ ਤੇ ਲੈ ਜਾਣ ਲਈ ਮੀਲ ਦਾ ਪੱਥਰ ਸਾਬਿਤ ਹੋਵੇਗੀ।